ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਸਕੂਲ ਦੀ ਡਰੈਸ ਬਣਾਉਣੀ ਹੁੰਦੀ ਹੈ, ਹਾਈ ਨੈਕ, ਜਿਵੇਂ ਫੁੱਲ ਨੈਕ, ਉਹਦੇ ਬਾਰੇ ਕਟਾਈ ਦੱਸਾਂਗੇ, ਕਿਸ ਤਰ੍ਹਾਂ ਡਰਾਫਟ ਕਰਨਾ ਹੈ, ਕਿਸ ਤਰ੍ਹਾਂ ਕਟਾਈ ਕਰਨੀ ਹੈ। ਪੱਟੀ ਵਾਲਾ ਗਲਾ। ਸਭ ਤੋਂ ਪਹਿਲਾਂ ਆਪਾਂ ਲੰਬਾਈ ਚੌੜਾਈ ਨਾਪ ਦੇ ਹਿਸਾਬ ਨਾਲ ਉਤਾਰ ਲਈਏ। ਉਸ ਤੋਂ ਬਾਅਦ ਆਪਾਂ ਹੁਣ ਤੀਰਾ ਡਰਾਫਟ ਕਰਨਾ ਹੈ। ਜਿਵੇਂ ਨਾਰਮਲ ਸੂਟ ਸੀਣਾ ਵਾ, ਉਹਦਾ ਆਪਾਂ ਤੀਰਾ ਉਹਨਾਂ ਦਾ ਹੈਗਾ ਸੀਗਾ ਬਾਰਾਂ, ਤੇ ਹੁਣ ਆਪਾਂ ਤਿਆਰ ਕਰਨਾ ਇਹਦਾ ਤੇਰਾਂ, ਇੱਕ ਇੰਚ ਵੱਧ, ਤੇ ਆਪਾਂ ਕਟਾਈ ਕਰਾਂਗੇ ਸੱਤ ਦੀ। ਤੀਰਾ ਹੁਣ ਆਪਾਂ ਤਿਆਰ ਕਰਨਾ ਤੇਰਾਂ, ਵੈਸੇ ਨਾਰਮਲ ਸੂਟ ਦਾ ਹੁੰਦਾ ਬਾਰਾਂ ਉਹਨਾਂ ਦਾ, ਤੇਰਾਂ ਦਾ ਹਾਫ ਆ ਗਿਆ। ਤੇਰਾਂ ਤਿਆਰ ਕਰਨਾ ਤੇ ਆਪਾਂ ਹੁਣ ਚੌਦਾਂ ਤੇ ਨਿਸ਼ਾਨੀ ਲਾਵਾਂਗੇ, ਚੌਦਾਂ ਦਾ ਹਾਫ ਆ ਗਿਆ ਸੱਤ। ਨੀਚੇ ਨੂੰ ਆਪਾਂ ਉਹੀ ਲਾਉਣਾ ਹੈ ਸਾਢੇ ਸੱਤ। ਬਰੈਸਟ ਰੱਖਾਂਗੇ ਆਪਾਂ ਦੀ ਅਠਾਰਾਂ। ਇਸ ਤਰੀਕੇ ਦੇ ਨਾਲ ਨਿਸ਼ਾਨੀ ਲਗਾ ਲਓ ਆਪਾਂ ਇਸ ਤਰੀਕੇ ਦੇ ਨਾਲ। ਇੱਥੋਂ ਸਿੱਧ ਕੇ ਲੈ ਲੈਣੀ ਆਪਾਂ। ਹੁਣ ਆਪਾਂ ਇਹਦਾ ਹਾਫ ਲੈਣਾ, ਅੱਧਾ ਇੰਚ ਤਾਂ ਆਪਣੀ ਕਟਾਈ 'ਚ ਚਲਾ ਗਿਆ, ਕਟਾਈ ਤੋਂ ਬਾਅਦ ਆ ਗਿਆ ਆਪਣਾ ਸੱਤ ਇੰਚ, ਸੱਤ ਦਾ ਹਾਫ ਆ ਗਿਆ ਸਾਢੇ ਤਿੰਨ। ਇਸ ਤਰ੍ਹਾਂ ਇਹਦੀ ਆਪਾਂ ਗਲਾਈ ਪਾ ਦੇਣੀ ਹੈ। ਇਹਦੇ ਵਿੱਚ ਹੁਣ ਆਪਣਾ ਆ ਗਿਆ ਦੋ ਇੰਚ, ਦੋ ਤੋਂ ਹਾਫ ਆ ਗਿਆ ਤਾਂ ਇੱਕ, ਇਸ ਤਰ੍ਹਾਂ ਇਹ ਹੈਗੀ ਅੱਗੇ ਵਾਲੀ ਗਲਾਈ। ਇਹ ਆਪਾਂ ਵੱਧ ਥੋੜ੍ਹੀ ਤਾਂ ਪਾਈ ਕਿ ਆਪਾਂ ਤੀਰਾ ਵੱਧ ਰੱਖਿਆ ਹੋਇਆ, ਇੱਥੋਂ ਕੱਪੜੇ ਦਾ ਲੂਜ ਨਾ ਹੋਵੇ ਕੱਪੜਾ, ਇਸ ਕਰਕੇ ਵੱਧ ਰੱਖਿਆ। ਇਸ ਤਰ੍ਹਾਂ ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਇਹਦੀ ਆਪਾਂ ਸਿੱਧਾ ਕੱਟ ਪਾਉਣਾ ਹੁੰਦਾ, ਇੱਥੋਂ ਆਪਾਂ ਗਲਾਈ ਦੇਣੀ ਹੈ। ਇਹ ਹੈਗੀ ਆਪਣੀ ਬਾਹਰਲੀ ਕੱਟ, ਬੈਕ ਪੱਲੇ ਦੀ। ਆਹ ਵੀ ਆਪਾਂ ਇਹ ਜਿਹੜੀਆਂ ਕੱਟਾਂ ਪਾਈਆਂ ਨੇ ਆਪਾਂ ਇਹ ਦੋਨੇ ਪੱਲਿਆਂ ਦੀਆਂ ਪਾ ਲਈਆਂ ਨੇ, ਦੋਨੇ ਪੱਲੇ ਇਸ ਤਰ੍ਹਾਂ ਰੱਖੇ ਹੋਏ ਨੇ, ਆ ਨੀਚੇ ਇੱਕ ਪੱਲਾ, ਦੂਸਰਾ ਪੱਲਾ ਇੱਧਰ। ਹੁਣ ਇਹ ਜਿਹੜੀ ਕੱਟ ਪਾਉਣੀ ਅੱਗੇ ਵਾਲੀ ਫਰੰਟ ਵਾਲੀ, ਉਹਨੂੰ ਚੱਕ ਲੈਣਾ ਕਮੀਜ਼ ਨੂੰ। ਇਹ ਹੈਗੀ ਆਪਣੀ ਫਰੰਟ ਪੱਲੇ ਦੀ ਕਾਟ। ਹੁਣ ਦੱਸਾਂਗੇ ਤੁਹਾਨੂੰ ਆਪਾਂ ਗਲੇ ਦੀ ਕਟਾਈ, ਗਲਾ ਕਿਸ ਤਰ੍ਹਾਂ ਰੱਖਣਾ ਹੈ।
ਹੁਣ ਨੈਕ ਦੀ ਕਟਾਈ ਵਾਸਤੇ ਤੁਹਾਨੂੰ ਦੱਸਾਂਗੇ ਬਰੋਡ ਕਿੰਨਾ ਰੱਖਣਾ ਆਪਾਂ। ਢਾਈ ਇੰਚ ਰੱਖ ਲਾਂਗੇ। ਵੈਸੇ ਤਾਂ ਆਪਾਂ ਸਵਾ ਦੋ ਰੱਖਦੇ ਹਾਂ ਕਿ ਵੈਨ ਪੱਟੀ ਲਾਣੀ ਨਾ, ਤੇ ਨੀਚੇ ਨੂੰ ਸਾਢੇ ਤਿੰਨ। ਇਸ ਤਰ੍ਹਾਂ ਆਪਾਂ ਚੌਰਸ ਖਾਨਾ ਤਿਆਰ ਕਰ ਲੈਣਾ। ਇੱਥੋਂ ਗਲਾਈ ਆਪਾਂ ਵੈਸੇ ਤਾਂ ਪਾਉਂਦੇ ਸੀ ਅੱਧੇ ਇੰਚ ਦੀ, ਹੁਣ ਆਪਾਂ ਅੱਧੇ ਇੰਚ ਦੀ ਨਹੀਂ ਪਾਣੀ, ਇੱਕ ਇੰਚ ਦੀ ਪਾਣੀ ਹੈ। ਇੱਥੋਂ ਗਲਾਈ ਜ਼ਿਆਦਾ ਤਾਂ ਨਹੀਂ ਦੇਣੀ ਕਿ ਫਿਰ ਆਪਾਂ ਵੈਨ ਲਾਉਣ ਲੱਗਿਆਂ ਇੱਥੋਂ ਖਿੱਚ ਜਿਹੀ ਪੈਂਦੀ ਹੈ, ਪ੍ਰੋਪਰ ਸਹੀ ਨਹੀਂ ਲੱਗਦਾ ਹੈਗਾ। ਇਸ ਤਰ੍ਹਾਂ ਇਹਦੀ ਗਲਾਈ ਘੱਟ ਪਾਣੀ ਹੈ। ਇਹ ਹੈਗਾ ਆਪਣਾ ਕੱਟ ਲਾਉਣ ਵਾਸਤੇ ਸੱਤ ਇੰਚ ਦਾ ਆਪਾਂ ਕੱਟ ਲਾਵਾਂਗੇ। ਇਹ ਆਪਾਂ ਕਟਾਈ ਕਰਨੀ ਹੈ, ਇਹਦੇ ਵਿੱਚ ਆਪਾਂ ਸਿਰਫ ਇੱਦਾਂ ਕੈਂਚੀ ਹੀ ਫੇਰਨੀ ਹੈ। ਇਹ ਆਪਾਂ ਅਗਲੇ ਫਰੰਟ ਪੱਲੇ ਦੀ ਕਟਾਈ ਹੈ, ਇਸ ਤਰ੍ਹਾਂ ਕਟਾਈ ਕਰੋ। ਬਸ ਇੱਥੋਂ ਆਪਾਂ ਛੋਟਾ ਜਿਹਾ ਇਸ ਤਰ੍ਹਾਂ ਕੱਟ ਪਾ ਲਈਦਾ। ਬਸ ਹੁਣ ਆਪਾਂ ਪਾਣੀ ਹੈ ਬੈਕ। ਮਰੋੜ ਤਾਂ ਆਪਾਂ ਢਾਈ ਰੱਖਣਾ ਜਿੰਨਾ ਆਪਾਂ ਅੱਗੇ ਵਾਲਾ ਰੱਖਿਆ ਸੀਗਾ, ਨੀਚੇ ਨੂੰ ਇੱਕ ਇੰਚ। ਇਹਦੀ ਵੀ ਆਪਾਂ ਇਸ ਤਰ੍ਹਾਂ ਪਾਣੀ ਹੈ, ਅੱਧੇ ਇੰਚ ਦੀ ਆਪਾਂ ਸਿੱਧੀ ਹੋ ਗਈ ਸਿਲਾਈ ਜੋਗੀ, ਆ ਸਿਲਾਈ ਚ ਆ ਜਾਣਾ ਅੱਧਾ ਇੰਚ। ਇੱਥੋਂ ਇਸ ਤਰੀਕੇ ਗਲਾਈ ਜ਼ਿਆਦਾ ਨਹੀਂ ਦੇਣੀ ਹੈਗੀ, ਇਸ ਤਰ੍ਹਾਂ ਹੀ ਉਹਨਾਂ ਦੀ ਕਟਾਈ ਕਰਨੀ ਹੈ। ਇਹ ਹੋ ਗਈ ਆਪਣੀ ਪਿਛਲੇ ਬੈਕ ਪੱਲੇ ਦੀ ਕਟਾਈ। ਇਹ ਹੈ ਆਪਣਾ ਤੀਸਰਾ ਡਰਾਫ ਤੇ ਨੈਕ ਦੀ ਕਟਾਈ। ਹੁਣ ਆਪਾਂ ਦੱਸਾਂਗੇ ਤੁਹਾਨੂੰ ਵੈਨ ਪੱਟੀ ਬਾਰੇ। ਵੈਨ ਪੱਟੀ ਕਿਸ ਤਰੀਕੇ ਤਿਆਰ ਕਰਨੀ ਹੈ। ਆਪਾਂ ਨੂੰ ਇਹ ਰੈਡੀਮੇਡ ਵੈਨ ਪੱਟੀ ਮਿਲ ਜਾਂਦੀ ਹੈ ਇਸ ਤਰ੍ਹਾਂ ਰੋਲ ਵਿੱਚ। ਉਹਦੇ ਵਾਸਤੇ ਆਪਾਂ ਕੱਟ ਪਾਇਆ ਹੋਵੇ ਸੱਤ ਇੰਚ ਦਾ। ਵੈਨ ਪੱਟੀ ਕੱਟਾਂਗੇ ਆਪਾਂ ਅੱਠ ਇੰਚ ਦੀ। ਤੋਂ ਵੈਨ ਪੱਟੀਆਂ ਅੱਠ ਅੱਠ ਇੰਚ ਦੀਆਂ ਕੱਟ ਲਵਾਂਗੇ। ਤੇ ਤਕਰੀਬਨ ਸਤਾਰਾਂ ਇੰਚ ਦਾ ਆਪਾਂ ਨੂੰ ਵੈਨ ਲਗਾਉਣ ਵਾਸਤੇ ਵੀ ਆਪਾਂ ਵੈਨ ਪੱਟੀ ਇਹਦੇ ਨਾਲ ਹੀ ਵੈਨ ਤਿਆਰ ਕਰ ਲੈਣਾ।
ਸਤਾਰਾਂ ਇੰਚ ਤੱਕ ਵੈਨ ਪੱਟੀ ਵਾਸਤੇ ਇਹਦੀ ਆਪਾਂ ਇੱਥੋਂ ਗੋਲਾਈ ਦੇ ਲੈਣੀ ਹੈ। ਇਸ ਤਰੀਕੇ ਸ਼ੇਪ ਦੇਣੀ ਆਪਾਂ, ਬਸ ਆਹ ਤਿਕੋਣ ਹੀ ਕੱਟਣੀ ਹੈ। ਹੁਣ ਆਪਾਂ ਕੱਪੜੇ ਤੇ ਵੈਨ ਪੱਟੀ ਨੂੰ ਤਿਆਰ ਕਰਾਂਗੇ। ਉੱਪਰੋਂ ਵੀ ਆਪਾਂ ਕੱਪੜਾ ਛੱਡ ਥੋੜ੍ਹਾ ਅੱਧਾ ਇੰਚ ਛੱਡਾਂਗੇ, ਅੱਧਾ ਇੱਕ ਇੰਚ, ਤੇ ਨੀਚੇ ਤੋਂ ਵੀ ਪੂਰਾ ਆਪਾਂ ਅੱਗੋਂ ਨੈਕ ਬੰਦ ਨਹੀਂ ਕਰਨਾ, ਥੋੜ੍ਹਾ ਵੈਨ ਪੱਟੀ ਜਗ੍ਹਾ ਜਿਹੜੀ ਹੈ ਥੋੜ੍ਹੀ ਓਪਨ ਰੱਖਾਂਗੇ ਕਿ ਗਰਮੀਆਂ ਵਿੱਚ ਪੂਰਾ ਬੰਦ ਨਹੀਂ ਰੱਖੀਦਾ ਹੈਗਾ, ਉਹ 'ਚੋਂ ਥੋੜ੍ਹਾ ਜਿਹਾ ਕੰਫਰਟੇਬਲ ਹੋ ਜਾਂਦਾ ਵੈਨ ਪੱਟੀ ਲਗਾ ਕੇ। ਇਸ ਤਰ੍ਹਾਂ ਦੇਖ ਲਓ, ਚਮਕ ਵਾਲਾ ਪਾਸਾ ਜਿਹੜਾ ਵੀ ਆਪਾਂ ਨੀਚੇ ਰੱਖਣਾ, ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਇਸ ਤਰ੍ਹਾਂ ਹੀ ਉੱਪਰ ਪ੍ਰੈਸ ਮਾਰ ਲੈਣੀ ਹੈ। ਇਸੇ ਤਰੀਕੇ ਹੀ ਆਪਾਂ ਦੂਜੀ ਵੀ ਕਰਨੀ ਹੈ। ਦੂਜੀ ਲਈ ਵੀ ਜਗ੍ਹਾ ਆਪਾਂ ਇੱਥੋਂ ਛੱਡ ਦੇਣੀ ਹੈ ਇੱਕ ਇੰਚ ਦੀ, ਇੱਕ ਡੇਢ ਇੰਚ ਦੀ। ਤੇ ਹੁਣ ਆਪਾਂ ਅੱਧੇ ਇੰਚ ਦੀ ਕਟਾਈ ਕਰ ਲੈਣੀ ਨਾਲੋਂ ਨਾਲੋਂ, ਅੱਧੇ ਇੰਚ ਦੀ ਸਪੇਸ ਛੱਡ ਕੇ। ਇਹ ਆਪਣੇ ਸੈਂਟਰ ਵਿੱਚ ਦੋਨਾਂ ਪਾਸੇ ਆਪਣੇ ਅੱਧਾ ਅੱਧਾ ਇੰਚ ਕੱਪੜਾ ਇੱਧਰੋਂ ਛੱਡਿਆ ਹੋਇਆ, ਇੱਧਰੋਂ ਵੱਧ ਆ ਵੈਨ ਪੱਟੀ ਤੋਂ, ਇੱਧਰੋਂ ਵੱਧ ਆ। ਹੁਣ ਆਪਾਂ ਲਾਵਾਂਗੇ ਉੱਪਰ ਨੈਕ ਵਾਸਤੇ। ਇਹਨੂੰ ਇਸ ਤਰੀਕੇ ਜਿਹੜਾ ਚਮਕ ਵਾਲਾ ਪਾਸਾ ਵਾ ਨੀਚੇ ਰੱਖਣਾ ਵਾ, ਅੱਧਾ ਇੰਚ ਕੱਪੜਾ ਇੱਧਰ ਵੱਧ ਹੋਣਾ ਚਾਹੀਦਾ ਸਾਈਡ ਤੋਂ। ਜਿਹੜਾ ਗਲਾਈ ਦਿੱਤੀ ਹੋਈ, ਜਿਹੜੇ ਪਾਸੇ ਆਪਾਂ ਗਲਾਈ ਦਿੱਤੀ ਉਹ ਉੱਪਰ ਨੂੰ ਰੱਖਣਾ, ਇੱਧਰ ਗਲਾਈ ਤੋਂ ਬਗੈਰ ਜਿਹੜਾ ਉਹ ਨੀਚੇ ਰੱਖਣਾ। ਇਸ ਤਰੀਕੇ ਨਾਲ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਪੂਰਾ ਤਾਂ ਆਪਾਂ ਡਬਲ ਘੁਮਾ ਲਿਆ ਸੀ, ਇਹਦਾ ਡਬਲ ਨਹੀਂ ਘੁਮਾਉਣਾ। ਇਸ ਤਰੀਕੇ ਆਪਾਂ ਰੱਖ ਲਿਆ।
ਇਸ ਤਰ੍ਹਾਂ ਇੱਧਰ ਕੱਪੜਾ ਆਪਾਂ ਸੀਨ ਲਗਾਉਣ ਜੋਗਾ ਬਚਾ ਲਿਆ। ਹੁਣ ਆਪਾਂ ਇੱਥੋਂ ਅੱਧੇ ਇੰਚ ਦੀ ਆਪਾਂ ਦੇਖੋ ਨਾਲ ਨਾਲ ਇਹਦੇ ਜਿਵੇਂ ਆਪਣਾ ਪੈਚ ਪਿਆ ਹੋਇਆ, ਇਸ ਤਰ੍ਹਾਂ ਨਿਸ਼ਾਨੀ ਲਗਾ ਲਈਏ ਇਹ ਸਿਲਾਈ ਕਰਨ ਦੀ। ਜਦੋਂ ਆਪਾਂ ਕਮੀਜ਼ ਨਾਲ ਅਟੈਚ ਕਰਨਾ ਤੇ ਇਸ ਨਿਸ਼ਾਨੀ ਦੇ ਅੰਦਰ ਸੀਨ ਆਉਣੀ ਚਾਹੀਦੀ ਹੈ ਤੇ ਅੱਧਾ ਇੰਚ ਵੱਧ ਰੱਖ ਕੇ ਆਪਾਂ ਇਸ ਤਰ੍ਹਾਂ ਕੱਪੜੇ ਦੀ ਕਟਾਈ ਕਰਾਂਗੇ। ਇਸ ਤਰ੍ਹਾਂ ਆਪਾਂ ਹੁਣ ਇਹ ਟਾਈ ਕਰਕੇ ਪ੍ਰੈਸ ਨਾਲ ਤਿਆਰ ਕਰ ਲਈ ਹੈ। ਹੁਣ ਆਪਾਂ ਦੱਸਾਂਗੇ ਤੁਹਾਨੂੰ ਲਗਾਉਣੀ ਹੈ ਕਿਸ ਤਰ੍ਹਾਂ ਕਮੀਜ਼ ਨਾਲ ਅਟੈਚ ਕਰਨੀ ਹੈ। ਹੁਣ ਦੱਸਾਂਗੇ ਆਪਾਂ ਤੁਹਾਨੂੰ ਜਿਵੇਂ ਆਪਣਾ ਉੱਪਰੋਂ ਰੱਖਿਆ ਸੀਗਾ ਵੱਧ ਕੱਪੜਾ ਅੱਧਾ ਇੰਚ ਦਾ ਪੱਟੀ ਦਾ, ਇਹਨੂੰ ਇਸ ਤਰ੍ਹਾਂ ਹੀ ਖੋਲ ਕੇ ਥੋੜ੍ਹਾ ਡਬਲ ਕਰਕੇ ਸੀਨ ਲਗਾਵਾਂਗੇ। ਸਿਲਾਈ ਲਾਣਗੇ, ਬਾਕੀ ਆਪਾਂ ਨਾਰਮਲ ਕਰ ਲੈਣਾ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਤੇ ਲਾਵਾਂਗੇ। ਇਸ ਤਰ੍ਹਾਂ ਆਪਾਂ ਸੀਨ ਲਗਾਵਾਂਗੇ ਇਹਦੀ ਪੱਟੀ ਤੇ ਵੀ। ਸੀਨ ਪੱਕੀ ਕਰ ਲਾਂਗੇ ਇਹਦੀ ਡਬਲ। ਉੱਪਰੋਂ ਆਪਾਂ ਕੱਪੜਾ ਕੱਟ ਕੇ ਥੋੜਾ ਜ਼ਿਆਦਾ ਹੋਏ ਤਾਂ ਇਸ ਤਰ੍ਹਾਂ ਹੁਣ ਇਹਨੂੰ ਸਿੱਧਾ ਕਰ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਇਹਨਾਂ ਦਾ ਕਰਨਾ ਵਾ। ਹੁਣ ਦੱਸਾਂਗੇ ਆਪਾਂ ਤੁਹਾਨੂੰ ਕਮੀਜ਼ ਤੇ ਅਟੈਚ ਕਰਨੀ।